ਅੱਜ ਡੇਢ ਮਹੀਨਾ ਤੋਂ ਕੁਛ ਨਹੀਂ ਖਾ ਰਹੇ ਸੀਗੇ। ਇੰਨੇ ਮਾੜੇ ਹਾਲਾਤਾਂ ਵਿੱਚ ਅਸੀਂ ਖੁਦ ਰਾਤਾਂ ਨੂੰ ਜਾਗੇ ਹਾਂ। ਮਤਲਬ ਜਿੰਨੇ ਚਿਰ ਤੋਂ ਉਹ ਜਾਗ ਰਹੇ ਨੇ ਬਿਮਾਰੀ ਦੇ ਨਾਲ, ਓਨੇ ਦਿਨ ਹੀ ਅਸੀਂ ਜਾਗੇ ਹਾਂ। ਮੈਂ ਸਾਰਾ ਕੁਝ ਜਾਂਦੇ ਦੇਖਿਆ ਵਾ, ਆਉਂਦੇ ਆ ਸਾਡੇ ਵੱਡੇ ਬ੍ਰਦਰ ਨੇ ਮੇਰੇ, ਇਹਨਾਂ ਨੇ ਸਾਰਾ ਕੁਝ ਹੀ ਦੇਖਿਆ ਵਾ, ਮੈਂ ਜਾਂਦੇ ਦੇਖਿਆ ਵਾ, ਲੇਕਿਨ ਗੱਡੀਆਂ ਤੇ ਅਸੀਂ ਜ਼ਰੂਰ ਘੁੰਮੇ ਆ। ਵੱਡਾ ਨਾਂ ਸੀਗਾ, ਵੱਡੇ ਘਰ ਸੀ, ਚਾਰ ਚਾਰ ਘਰ ਸੀਗੇ, ਫੈਕਟਰੀਆਂ ਸੀਗੀਆਂ, ਸਾਰਾ ਕੁਝ ਆਪਣੇ ਅੱਖੀਂ ਜਾਂਦਾ ਦੇਖਿਆ।
ਅੱਜ ਇੱਕ ਤੁਹਾਡੇ ਪਿਤਾ ਦਾ ਜਿਹੜਾ ਸਾਇਆ ਤੁਹਾਡੇ ਸਿਰ ਤੋਂ ਉੱਠ ਗਿਆ ਇਸ ਸਦਾ ਦੇ ਲਈ, ਬਹੁਤ ਔਖਾ ਹੁੰਦਾ ਹੈ, ਕਿਉਂਕਿ ਬਾਪ ਜਿਹੜਾ ਹੁੰਦਾ ਹੈ ਉਹਦਾ ਇੱਕ ਪੁੱਤ ਦੇ ਨਾਲ ਇੱਕ ਬੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ, ਤੇ ਅੱਜ ਤੁਹਾਡੀਆਂ ਅੱਖਾਂ ਦੇ ਵਿੱਚ ਮੈਂ ਸਾਰੇ ਦਰਦ ਜਿਹੜਾ ਸਮਝ ਸਕਦਾ। ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਦੇਖੋ ਇਹੀ ਕਹਿਣਾ ਚਾਹੂੰਗਾ ਕਿ ਸਾਡੇ ਜਿਹੜੇ ਫਾਦਰ ਸੀਗੇ ਉਹ ਬਹੁਤ ਤਕੜੇ ਰਾਈਟਰ ਸੀਗੇ ਅਤੇ ਸਾਰੀ ਦੁਨੀਆ ਜਾਣਦੀ ਸੀਗੀ ਕਿਸੇ ਸਮੇਂ ਵਿੱਚ।
ਹੂੰ
ਚਲੋ ਅੱਜ ਦਾ ਜਿਹੜਾ ਦੌਰ ਆ ਉਹ ਚੇਂਜ ਹੋ ਚੁੱਕਾ ਵਾ, ਉਹਨਾਂ ਉਹ ਇੰਨੇ ਨਾਮਵਰ ਨਹੀਂ ਹੈਗੇ, ਲੇਕਿਨ ਸਰਕਾਰਾਂ ਨੂੰ ਜਾਂ ਕਲਾਕਾਰਾਂ ਨੂੰ ਸਾਰਾ ਕੁਛ ਹੀ ਪਤਾ ਵਾ, ਠੀਕ ਹੈ ਜੀ। ਲੇਕਿਨ ਇਹ ਆ ਕਿ ਇਹਨਾਂ ਨੇ ਆਪਣੇ ਹਾਲਾਤ ਹੁਣ ਤੱਕ ਮਾੜੇ ਹੀ ਝੱਲੇ ਨੇ।
ਹੂੰ
ਜਦੋਂ ਦਾ ਇੱਕ ਨਵਾਂ ਸਮਾਂ ਦੌਰ ਆਇਆ ਵਾ, ਸ਼ੁਰੂ ਤੋਂ ਇਹ ਕਿਰਾਏ 'ਤੇ ਰਹੇ ਨੇ, ਈਵਨ ਕਿ ਮੈਂ ਵੀ ਨਾਲ ਇਹਨਾਂ ਦੇ ਕਿਰਾਏ 'ਤੇ ਰਹਿੰਦਾ ਰਿਹਾ ਵਾਂ ਅਤੇ ਤੰਗੀ ਦੀ ਹਾਲਤ ਵਿੱਚ ਹੀ ਰਹੇ ਨੇ।
ਹੂੰ ਠੀਕ ਹੈ। ਹੂੰ
ਗਾਣੇ ਇਹਨਾਂ ਨੇ ਵੱਡੇ ਵੱਡੇ ਕਲਾਕਾਰਾਂ ਨੂੰ ਦਿੱਤੇ ਨੇ, ਵੱਡਾ ਨਾਮ ਸੀਗਾ, ਸਰਕਾਰਾਂ ਨੂੰ ਵੀ ਪਤਾ ਵਾ, ਅੱਜ ਦੀ ਸਰਕਾਰ ਨੂੰ ਵੀ ਪਤਾ ਵਾ, ਉਹ ਤਾਂ ਖੁਦ ਕਲਾਕਾਰ ਨੇ।
ਹੂੰ ਹੂੰ
ਜਦ ਕਿ ਸਾਨੂੰ ਮਾਣ ਸੀਗਾ, ਮੈਨੂੰ ਲੱਗਦਾ ਸੀਗਾ ਇੱਦਾਂ ਕਿ ਪਿਛਲੀਆਂ ਸਰਕਾਰਾਂ ਭਾਵੇਂ ਸਾਡੀਆਂ ਨਹੀਂ ਹੈਗੀਆਂ, ਲੇਕਿਨ ਜਿਹੜੀ ਹੁਣ ਨਵੀਂ ਸਰਕਾਰ ਬਣੀ ਆ ਸ਼ਾਇਦ ਇਹ ਸਾਡੇ ਤੱਕ ਪਹੁੰਚ ਕਰਨਗੇ।
ਠੀਕ ਹੈ। ਹੂੰ ਹੂੰ
ਲੇਕਿਨ ਅਖਬਾਰਾਂ 'ਚ ਵੀ ਖਬਰਾਂ ਲੱਗਦੀਆਂ ਰਹੀਆਂ, ਨਿਊਜ਼ ਚੈਨਲਾਂ ਵਿੱਚ ਵੀ ਇਹ ਖਬਰ ਜਾਂਦੀ ਰਹੀ, ਉਹਨਾਂ ਤੱਕ ਪਹੁੰਚੀ ਵੀ ਆ, ਉਹਨਾਂ ਦੇ ਟੇਬਲ 'ਤੇ ਵੀ ਪਹੁੰਚੀ ਆ ਗੱਲ ਇਹ, ਲੇਕਿਨ ਉਹਨਾਂ ਉੱਤੇ ਗੌਰ ਨਹੀਂ ਹੋਇਆ ਹੈਗਾ।
ਠੀਕ ਹੈ। ਹੂੰ
ਹੁਣ ਅੱਜ ਦੇ ਹਾਲਾਤ 'ਚ ਅੱਜ ਡੇਢ ਮਹੀਨਾ ਤੋਂ ਕੁਛ ਨਹੀਂ ਖਾ ਰਹੇ ਸੀਗੇ। ਇੰਨੇ ਮਾੜੇ ਹਾਲਾਤਾਂ ਵਿੱਚ ਅਸੀਂ ਖੁਦ ਰਾਤਾਂ ਨੂੰ ਜਾਗੇ ਹਾਂ।
ਹੂੰ
ਮਤਲਬ ਜਿੰਨੇ ਚਿਰ ਤੋਂ ਉਹ ਜਾਗ ਰਹੇ ਨੇ ਬਿਮਾਰੀ ਦੇ ਨਾਲ, ਓਨੇ ਦਿਨ ਹੀ ਅਸੀਂ ਜਾਗੇ ਹਾਂ, ਠੀਕ ਹੈ।
ਠੀਕ ਹੈ।
ਇੰਨੇ ਮਾੜੇ ਹਾਲਾਤ ਨੇ ਸਾਡੇ। ਅਤੇ ਹੋਰ
ਨਹੀਂ, ਉਹਨਾਂ ਦੇ ਕਿਹਾ ਜਾਂਦਾ ਵੀ ਅੱਠ ਜਿਹੜੇ ਹੈਗੇ ਨੇ ਹਨਾ ਪਰਿਵਾਰਕ ਬੱਚੇ ਸੀਗੇ, ਅੱਜ ਤੁਸੀਂ ਇਕੱਲੇ ਹੀ ਹੋ, ਤਾਂ ਥੋੜੇ ਉਹਨਾਂ ਦੇ ਰਹਿ ਗਏ ਸੀ, ਤਾਂ ਪਰਿਵਾਰ ਦੇ ਨਾਲ ਉਹਨਾਂ ਦੀ ਕਿਉਂ ਨਹੀਂ ਬਣ ਸਕੀ, ਜਾਂ ਤੁਸੀਂ ਇਕੱਲੇ ਹੀ ਸਾਰਾ ਜਿਹੜਾ ਉਹਨਾਂ ਦਾ ਬੋਝ ਆ ਜਿਹੜਾ ਚੱਕਦੇ ਰਹੇ ਹੋ?
ਨਹੀਂ, ਉਹਦੇ ਵਿੱਚ ਇਹ ਵਜ੍ਹਾ ਵਾ, ਇਹ ਇਹ ਹੋ ਜਾਂਦੀ ਆ ਜੀ, ਕੁਛ ਗਰੀਬੀ ਇੱਕ ਕਾਰਨ ਬਣ ਜਾਂਦੀ ਆ, ਅਤੇ ਦੂਜੇ ਨੰਬਰ 'ਤੇ ਸਾਰੇ ਆਪਣੇ ਆਪਣੇ ਘਰ 'ਚ ਕਬੀਲਦਾਰ ਨੇ।
ਹੂੰ
ਤਕਰੀਬਨ ਜਿਹੜੇ ਸਾਡੇ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਜਾਂ ਉਹਨਾਂ ਦੇ ਹੈ ਨਾ ਬੱਚੇ ਨੇ, ਉਹ ਆਪਣੇ ਨੂੰ ਸਟੈਂਡ ਨਹੀਂ ਕਰ ਪਾਏ ਕਿਸੇ ਵਜ੍ਹਾ ਕਰਕੇ ਲਾ ਲਓ, ਠੀਕ ਆ, ਉਹ ਇਸ ਲੈਵਲ 'ਤੇ ਨਹੀਂ ਪਹੁੰਚ ਪਾਏ ਕਿ ਉਹ ਉਹਨਾਂ ਨੂੰ ਦੇਖ ਸਕਣ।
ਹੂੰ ਹੂੰ ਹੂੰ
ਅਤੇ ਬਾਕੀ ਇਹ ਆ ਵੀ ਜਿੰਨਾ ਕੁ ਉਹਨਾਂ ਕੋਲ ਦੇਖ ਹੁੰਦਾ ਸੀਗਾ, ਉਹਨਾਂ ਕੁ ਨਾਲ ਨਾਲ ਧਿਆਨ ਉਹ ਰੱਖਦੇ ਵੀ ਸੀਗੇ, ਠੀਕ ਆ।
ਠੀਕ ਹੈ।
ਅੱਜ ਵੀ ਉਹ ਨਾਲ ਹੀ ਨੇ ਅਤੇ ਦੁੱਖ ਤਾਂ ਉਹਨਾਂ ਨੂੰ ਵੀ ਉਨਾ ਹੀ ਆ, ਠੀਕ ਆ।
ਹੂੰ
ਸਾਹਮਣਾ ਤਾਂ ਦੇਖੋ ਕਿਸੇ ਇੱਕ ਨਹੀਂ ਹੁੰਦਾ ਵਾ, ਆਪਣੇ ਹਿੱਸੇ ਆਇਆ ਵਾ, ਚਲੋ ਠੀਕ ਆ, ਇਹ ਮੈਂ ਆਪਾਂ ਨੂੰ ਭਾਗਾਂ ਵਾਲਾ।
ਨਹੀਂ, ਪਰ ਥੋੜਾ ਜਿਹਾ ਉਹ ਦੱਸੋ ਵੀ ਕਹਿੰਦੇ ਵੀ ਉਹਨਾਂ ਨੇ ਗੱਡੀਆਂ ਵਾਲਾ ਇੱਕ ਦੌਰ ਵੀ ਉਹਨਾਂ ਦਾ ਰਿਹਾ ਹੈ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਵੀ ਰਹੇ ਨੇ, ਇਹ ਸਾਰਾ ਕੁਝ ਤੁਸੀਂ ਵੀ ਆਪਣੇ ਅੱਖੀਂ ਹੰਢਾਇਆ, ਕਿਉਂਕਿ ਤੁਸੀਂ ਵੀ ਉਹਨਾਂ ਗੱਡੀਆਂ ਦੇ ਫਿਰ ਝੂਟੇ ਲਏ ਜਦੋਂ ਬਾਪ ਦੀਆਂ ਉਹ ਗੱਡੀਆਂ ਦੇ।
ਨਹੀਂ ਬਿਲਕੁਲ ਜੀ, ਦੇਖੋ ਮੈਂ ਸਭ ਤੋਂ ਛੋਟਾ ਮੁੰਡਾ ਵਾਂ, ਮੈਂ ਸਾਰਾ ਕੁਝ ਜਾਂਦੇ ਦੇਖਿਆ ਵਾ।
ਠੀਕ
ਆਉਂਦੇ ਆ ਸਾਡੇ ਵੱਡੇ ਬ੍ਰਦਰ ਨੇ ਮੇਰੇ, ਇਹਨਾਂ ਨੇ ਸਾਰਾ ਕੁਝ ਹੀ ਦੇਖਿਆ ਵਾ, ਮੈਂ ਜਾਂਦੇ ਦੇਖਿਆ ਵਾ, ਲੇਕਿਨ ਗੱਡੀਆਂ 'ਤੇ ਅਸੀਂ ਜ਼ਰੂਰ ਘੁੰਮੇ ਹਾਂ। ਵੱਡਾ ਨਾਂ ਸੀਗਾ, ਵੱਡੇ ਘਰ ਸੀ, ਚਾਰ ਚਾਰ ਘਰ ਸੀਗੇ, ਫੈਕਟਰੀਆਂ ਸੀਗੀਆਂ, ਸਾਰਾ ਕੁਝ ਆਪਣੇ ਅੱਖੀਂ ਜਾਂਦਾ ਦੇਖਿਆ।
ਅਤੇ ਸਾਰਾ ਹੁਣ ਜਿਹੜਾ ਬਚਪਨ ਅਸੀਂ ਉਸ ਤੋਂ ਬਾਅਦ ਕਿਰਾਏ 'ਤੇ ਹੀ ਬਿਤਾਇਆ ਵਾ।
ਠੀਕ ਹੈ।
ਲੇਕਿਨ ਇਹਨਾਂ ਦੇ ਜਿਹੜੇ ਗਾਣੇ ਨੇ ਉਹ ਬਹੁਤ ਹੁਣ ਪੋਪੂਲਰ ਨੇ, ਬਹੁਤ ਵੱਡੇ ਵੱਡੇ ਸਿੰਗਰਾਂ ਨੇ ਗਾਏ ਨੇ, ਬਹੁਤ ਤੱਕ ਅਸੀਂ ਪਹੁੰਚ ਵੀ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਹੰਸ ਰਾਜ ਹੰਸ ਜੀ ਨੇ, ਜਾਂ ਕਿ ਆਪ ਵੀ ਉਹ ਐਮ ਪੀ ਰਹੇ ਨੇ, ਉਹਨਾਂ ਨੇ ਵੀ ਨਹੀਂ ਸੁਣੀ, ਉਹਨਾਂ ਨੇ ਵੀ ਨਹੀਂ ਸੁਣੀ।
ਹੂੰ। ਬਿਲਕੁਲ। ਠੀਕ ਹੈ।
ਮੈਂ ਬਾਏ ਤੁਹਾਨੂੰ ਮੀਡੀਆ 'ਤੇ ਗੱਲ ਕਹਿ ਰਿਹਾ ਵਾਂ, ਠੀਕ ਹੈ ਜੀ।
ਹੂੰ।
ਚਾਹੇ ਉਹ ਮੁਹੰਮਦ ਸਦੀਕ ਜੀ ਨੇ, ਉਹਨਾਂ ਨੂੰ ਵੀ ਅਸੀਂ ਗੁਹਾਰ ਲਾਈ ਸੀਗੀ, ਉਹਨਾਂ ਨੇ ਵੀ ਆਪਣੇ ਲੈਵਲ 'ਤੇ ਉੱਤੇ ਕੁਛ ਨਹੀਂ ਕੀਤਾ।
ਹੂੰ। ਠੀਕ ਹੈ। ਠੀਕ ਹੈ।
ਈਵਨ ਕਿ ਹੋਰ ਵੀ ਜਿੰਨੇ ਵੀ ਵੱਡੇ ਕਲਾਕਾਰ ਨੇ, ਆਪਾਂ ਨਾਮ ਲਈ ਲਾਵਾਂਗੇ, ਆਪਣਾ ਹੱਕ ਹੀ ਨਹੀਂ ਬਣਦਾ ਹੈਗਾ।
ਹੂੰ।
ਦੇਖੋ, ਉਹਨਾਂ ਦੀ ਆਪਣੀ ਕਿਸਮਤ ਆ।